ਪੁੱਤ, ਐਵੇਂ ਮੱਛਰਿਆ ਨਾ ਫਿਰ, ਲੀਰ ਵਾਂਗੂ ਪਾੜ ਦੂੰ ਤੈਨੂੰ ਮੈਂ, ਹਿਸਾਬ ਲਾ ਲਈਂ। ਐਵੇਂ ਧਮਕੀਆਂ ਧਮਕੀਆਂ ਦੇਣੀਆਂ ਬੰਦ ਕਰ ਦੇ, ਠੀਕ ਆ? ਡੇਲੀ ਇਹ ਫੋਨ ਲਾਉਣਾ ਨਾ ਜਿਹੜਾ ਤੂੰ, ਬੰਦ ਕਰ ਇਹਨਾਂ ਨੂੰ। ਨਹੀਂ ਜਿੱਥੇ ਮਰਜ਼ੀ ਤੇ ਜਦੋਂ ਮਰਜ਼ੀ ਆ ਜੀਂ।
ਸਾਡੇ ਪਿੰਡ ਦਾ ਹੋਣ ਕਰਕੇ ਇਹਦੇ ਵੱਲੋਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਉਮਰ ਕੱਚੀ ਪੈਨਸਲ ਵਾਲੀ ਤੇ ਫੀਲਿੰਗਾਂ ਬਿਸ਼ਨੋਈ ਵਾਲੀਆਂ। ਜਾ ਓਏ ਚਵਲ। ਸਾਲਿਆ, ਤੇਰਾ ਰੌਲਾ ਕੀ ਹੈ? ਕਿਹਦੇ ਨਾਲ ਹੈ? ਮੈਂ ਉਹਦੀ ਮਿੰਨਤ ਕਰ ਲੈਨਾ, ਤੇਰਾ ਖਹਿੜਾ ਛੁੱਟੇ, ਐਵੇਂ ਤੇਰਾ ਪਾਰਾ ਚੜ੍ਹਾਈ ਰੱਖਦਾ।
ऐसा मत करो मेरी जान, लाइफ में कुछ अच्छा करो यार।
ਮੈਨੂੰ ਇਹਦਾ ਮੂੰਹ ਸੀਣਾ ਪੈਣਾ ਮਸ਼ੀਨ ਨਾਲ। ਤੇਰੇ ਆਹ ਲੱਛਣਾਂ ਤੋਂ ਲੱਗਦਾ ਲੋਕਾਂ ਦਾ ਧਮਕੀਆਂ ਤੋਂ ਵਿਸ਼ਵਾਸ ਉੱਠ ਜਾਣਾ। ਮਾਮਾ, ਬੁੱਲ੍ਹਾਂ ਤੇ ਵੀ ਕੋਲਗੇਟ ਮਾਰ ਲਿਆ ਕਰ। ਬਾਈ ਜੀ, ਮੈਂ ਤੇਰਾ ਸਭ ਤੋਂ ਵੱਡਾ ਫੈਨ ਆ। ਕਮੈਂਟਾਂ ਵਿੱਚ ਜੋ ਗਾਲਾਂ ਤੈਨੂੰ ਮਿਲਦੀਆਂ, ਸਾਰੀਆਂ ਪੜ੍ਹਦਾ। ਕਿਸ ਕਿਸ ਨੂੰ ਭਾਬੀ ਨਹੀਂ ਭਾਬਾ ਲੱਗ ਰਿਹਾ? ਭੈਣ ਮੈਨੂੰ ਥੋੜ੍ਹਾ ਜਿਹਾ ਵੀਰ ਲੱਗਦਾ। ਲਿਪਸਟਿਕ ਤਾਂ ਇੱਕ ਵਾਰ 'ਚ ਸਾਰੀ ਖਤਮ ਹੋ ਗਈ ਹੋਣੀ। ਮੈਨੂੰ ਕਿਉਂ ਲੱਗ ਰਿਹਾ ਕਿ ਇਸ ਮਾਤਾ ਦੇ ਰੂਪ 'ਚ ਕੋਈ ਸ਼ੈਲ ਛਬੀਲਾ ਗੱਭਰੂ? ਭਾਬੀ ਥੋੜ੍ਹੀ ਥੋੜ੍ਹੀ ਭਾਜੀ ਲੱਗਦੀ ਆ। ਬਾਈ, ਥੋੜ੍ਹੇ ਦਿਨਾਂ ਤੱਕ ਇਹਦੇ ਮੁੱਛਾਂ ਆ ਜਾਣੀਆਂ ਨੇ। ਇਹ ਵੀਡੀਓ ਵੇਖ ਕੇ ਜੇ ਤੁਸੀਂ ਥੋੜ੍ਹਾ ਵੀ ਇੰਜੋਏ ਕੀਤਾ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।